ਪੰਜਾਬ ਦੇ ਵਿੱਚ P R T C ਦੀਆਂ ਬੱਸਾਂ ਵਾਲਿਆਂ ਦਾ ਇੱਕ ਪੁਲਿਸ ਮੁਲਾਜ਼ਮ ਦੇ ਨਾਲ ਅੱਜ ਕੁਝ ਝਗੜਾ ਹੋਇਆ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਪਾਤੜਾਂ ਤੇ ਪਟਿਆਲਾ ਦੇ ਵਿੱਚ ਬੱਸ ਸਟੈਂਡ ਹੈ ਜਿਹੜੇ ਬੰਦ ਕੀਤੇ ਗਏ ਹੈ। ਮੇਰੇ ਨਾਲ ਪਟਿਆਲਾ ਤੋਂ ਵਿੱਕੀ ਪ੍ਰਧਾਨ ਜੀ ਫੋਨ ਕਾਲ ਤੇ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ। ਵਿੱਕੀ ਜੀ, ਸਾਰਾ ਮਾਮਲਾ ਕੀ ਹੈ, ਕੀ ਗੱਲਬਾਤ ਹੋਈ ਹੈ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮਸਲਾ ਇਹ ਹੈ ਜੀ, ਆਪਣੇ ਪਾਤੜਾਂ ਤੋਂ ਲੋਕਲ ਐਮਐਲਏ ਸਾਹਿਬ ਨੇ ਕੁਲਵੰਤ ਸਿੰਘ ਜੀ, ਆਪਣੇ ਐਮਐਲਏ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ ਆਪਣੇ ਏਰੀਏ ਦੇ ਵਿੱਚ ਕੁਝ ਪਿੰਡਾਂ ਨੂੰ ਸਰਕਾਰੀ ਬੱਸ ਚਲਵਾਈ ਸੀਗੀ, ਕਿਉਂਕਿ ਉੱਥੇ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਆਉਣ ਜਾਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਸੀਗੀ। ਤਾਂ ਉਹਨਾਂ ਪਿੰਡ ਦੀਆਂ ਪੰਚਾਇਤਾਂ ਨੇ ਲਿਖ ਕੇ ਬਕਾਇਦਾ ਆਪਣੇ ਵੱਲੋਂ ਸਾਡੀ ਮੈਨੇਜਮੈਂਟ ਨੂੰ ਲੈਟਰ ਕੱਢਿਆ ਤੇ ਐਮਐਲਏ ਸਾਹਿਬ ਨੇ ਰਿਟਨ ਦੇ ਵਿੱਚ ਸਾਈਨ ਕਰਕੇ ਉਹ ਸਾਡੀ ਮੈਨੇਜਮੈਂਟ ਨੂੰ ਦਿੱਤਾ। ਮੈਨੇਜਮੈਂਟ ਦੇ ਜਿਹੜੇ ਸਾਡੇ ਅਧਿਕਾਰੀ ਹੁੰਦੇ ਆ, ਉਹਨਾਂ ਵੱਲੋਂ ਉੱਥੇ ਉਹ ਰੂਟ ਤੇ ਸਰਵੇ ਕਰਕੇ ਬੱਸ ਚਲਾਈ ਗਈ ਜੀ। ਬਕਾਇਦਾ ਸਾਡੀ ਰੋਸਟਰ ਦੇ ਵਿੱਚ ਉਹਦੇ ਡਿਊਟੀ ਲੱਗਦੀ ਆ। ਤੇ ਉੱਥੇ ਨਾਲ ਦੀ ਨਾਲ ਤੁਹਾਨੂੰ ਦੱਸਣਾ ਚਾਹੁੰਦਾ ਮੈਂ ਵੀ ਉੱਥੇ ਦੋ ਪ੍ਰਾਈਵੇਟ ਬੱਸਾਂ ਚੱਲਦੀਆਂ ਸੀਗੀਆਂ ਕਿਸੇ ਪ੍ਰਾਈਵੇਟ ਆਪਰੇਟਰ ਦੀਆਂ, ਜਿਹੜੀਆਂ ਕਿ ਅਨਲੀਗਲ ਬੱਸਾਂ ਸੀਗੀਆਂ। ਉਹਨਾਂ ਕੋਲ ਕੋਈ ਪਰਮਿਟ ਨਹੀਂ, ਨਾ ਉਹਨਾਂ ਦੀ ਗੱਡੀ ਕੋਈ ਯਾਨੀ ਕਿ ਟੈਕਸ ਤੇ ਸੀ, ਨਾ ਹੀ ਉਹ ਕੋਈ ਉਹਦਾ ਪ੍ਰਦੂਸ਼ਣ ਸੀਗਾ। ਬਿਲਕੁਲ ਅਨਲੀਗਲ ਬੱਸਾਂ ਚੱਲ ਰਹੀਆਂ ਸੀ। ਜਦੋਂ ਸਰਕਾਰੀ ਬੱਸ ਦੀ ਉੱਥੇ ਸਹੂਲਤ ਦਿੱਤੀ ਗਈ, ਕਿਉਂਕਿ ਪੰਜਾਬ ਦੇ ਵਿੱਚ ਫ੍ਰੀ ਸਫ਼ਰ ਸਹੂਲਤ ਕਰਕੇ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਇੱਕ ਔਰਤਾਂ ਨੂੰ ਦਿੱਤਾ ਸਫ਼ਰ ਸਹੂਲਤ ਸੀ, ਉਹਦੇ ਕਰਕੇ ਜਿਹੜੀ ਸਵਾਰੀ ਸੀ ਉਹ ਸਰਕਾਰੀ ਬੱਸ ਨੂੰ ਲੱਗ ਗਈ, ਉਹਨਾਂ ਬੱਸਾਂ ਖਾਲੀ ਰਹਿਣ ਲੱਗ ਗਈਆਂ। ਸੋ ਉਹਦੇ ਵੱਲੋਂ ਸਰਕਾਰ ਇੱਥੇ ਥਾਣੇ ਪਾਤੜਾਂ ਦੇ ਵਿੱਚ ਦਰਖਾਸਤ ਦਿੱਤੀ ਗਈ ਵੀ ਜਿਹੜੀ ਸਰਕਾਰੀ ਬੱਸ ਆ ਇਹ ਵਿਦਆਊਟ ਪਰਮਿਟ ਤੋਂ ਚੱਲਦੀ ਆ ਤੇ ਵੀ ਇਹਨੂੰ ਬੰਦ ਕੀਤਾ ਜਾਵੇ। ਪਰ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸੀਗੇ, ਥਾਣੇਦਾਰ ਸਾਹਿਬ ਆਏ ਤੇ ਦੋ ਉਹਨਾਂ ਨਾਲ ਮੁਲਾਜ਼ਮ ਸੀ, ਉਹਨਾਂ ਨੇ ਸਾਡੇ ਡਰਾਈਵਰ ਕੰਡਕਟਰ ਨੂੰ ਬੱਸਾਂ ਚੱਲਦੀਆਂ ਤੇ ਔਨ ਡਿਊਟੀ ਖਿੱਚਿਆ, ਧੂਇਆ, ਕੁੱਟਿਆ, ਮਾਰਿਆ ਤੇ ਖਿੱਚ ਧੂ ਕੇ ਉਹਨਾਂ ਨੂੰ ਥਾਣੇ ਲੈ ਗਏ, ਜਿਸ ਕਰਕੇ ਸਾਡੇ ਵਰਕਰਾਂ ਦੇ ਵਿੱਚ ਰੋਸ ਆਇਆ, ਜਿਸ ਕਾਰਨ ਅੱਜ ਪਾਤੜਾਂ ਤੇ ਜਿਹੜਾ ਪਟਿਆਲਾ ਉਹ ਪੂਰਨ ਤੌਰ ਤੇ ਬੰਦ ਕੀਤਾ ਗਿਆ ਜੀ।
ਵਿੱਕੀ ਬਾਈ, ਕਿੰਨਾ ਕੁ ਟਾਈਮ ਹੈ ਜਿਹੜਾ ਇਹ ਬੰਦ ਰੱਖਿਆ ਜਾਊਗਾ? ਕਿਉਂਕਿ ਸਵਾਰੀਆਂ ਨੇ ਜਿਹੜੀਆਂ ਉਹ ਵੀ ਬਹੁਤ ਖੱਜਲ ਖੁਆਰ ਹੋ ਰਹੀਆਂ ਨੇ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜਾਣਾ ਹੈ, ਰਾਤ ਦਾ ਸਮਾਂ ਹੋ ਰਿਹਾ, ਬਹੁਤ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਦੱਸਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਸਾਡੀ ਬੇਨਤੀ ਹੈ ਤੇ ਪ੍ਰਸ਼ਾਸਨ ਨੂੰ, ਉੱਚ ਅਧਿਕਾਰੀਆਂ ਨੂੰ ਸਾਡੀ ਬੇਨਤੀ ਆ ਵੀ ਜਿਹੜੀ ਬੱਸ ਸੀ ਉਹ ਪੰਜਾਬ ਸਰਕਾਰ ਦੇ ਇੱਕ ਜਿੱਤੇ ਹੋਏ ਮਾਨਯੋਗ ਐਮਐਲਏ ਸਾਹਿਬ ਨੇ ਚਲਵਾਈ ਸੀਗੀ, ਸਾਡੀ ਮੈਨੇਜਮੈਂਟ ਵੱਲੋਂ ਬੱਸ ਚਲਾਈ ਗਈ ਸੀ। ਸਾਡੇ ਡਰਾਈਵਰ ਕੰਡਕਟਰਾਂ ਦੀ ਜਿੱਥੇ ਡਿਊਟੀ ਲੱਗਦੀ ਹੈ ਸਾਨੂੰ ਉੱਥੇ ਡਿਊਟੀ ਤੇ ਜਾਣਾ ਪੈਂਦਾ ਤੇ ਅਸੀਂ ਆਪਣੀ ਬਣਦੀ ਜਿਹੜੇ ਸਾਡੇ ਡਰਾਈਵਰ ਕੰਡਕਟਰ ਸੀ ਉਹ ਡਿਊਟੀ ਕਰ ਰਹੇ ਸੀ। ਪਰ ਜਿਹੜੀ ਪ੍ਰਸ਼ਾਸਨ ਦੇ ਪਾਤੜਾਂ ਸ਼ਹਿਰ ਦੇ ਦੋ ਮੁਲਾਜ਼ਮ ਸੀ, ਉਹਨਾਂ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਸਾਡੇ ਡਰਾਈਵਰ ਕੰਡਕਟਰ ਨੂੰ ਕੁੱਟਮਾਰ ਕੀਤੀ।
ਜੀ, ਤੁਹਾਨੂੰ ਪਤਾ ਸੀਗਾ ਵੀ ਉਹ ਜਿਹੜੀ ਬੱਸ ਹੈ ਚੱਲਦੀ ਹੈ ਐਮਐਲਏ ਸਾਹਿਬ ਨੇ ਚਲਾਈ ਸੀ ਵੀ ਉਸਦਾ ਪਰਮਿਟ ਨਹੀਂ ਸੀਗਾ ਬੱਸ ਦਾ?
ਪਰਮਿਟ ਸਰ ਦੇਖੋ, ਜਦੋਂ ਵੀ ਕਿਸੇ ਪਿੰਡ ਦੇ ਵਿੱਚ ਸਹੂਲਤ ਦੇਣੀ ਹੋਵੇ ਤਾਂ ਸਰਕਾਰੀ ਬੱਸ ਹੈ ਜਿਹੜੀ ਉਹ ਪੰਚਾਇਤਾਂ ਲਿਖ ਕੇ ਦੇ ਦਿੰਦੀਆਂ ਤੇ ਉਹਦਾ ਪਰਮਿਟ ਹੈ ਜਿਹੜਾ ਉਹ ਸਾਡੇ ਟੀਟੀਆਈ ਸਾਹਿਬ, ਸਾਡੇ ਜਨਰਲ ਮੈਨੇਜਰ ਸਾਹਿਬ ਉਹ ਦੱਸ ਸਕਦੇ ਆ ਅਪਲਾਈ ਕੀਤਾ ਜਾਂ ਪਰਮਿਟ ਹੈਗਾ ਜਾਂ ਨਾ ਹੈਗਾ। ਪਰ ਜੇ ਬਕਾਇਦਾ ਸਾਡੀ ਰੂਟੇ 'ਚ ਡਿਊਟੀ ਲੱਗਦੀ ਸੀ ਤੇ ਅਸੀਂ ਆਪਣੇ ਬਣਦੇ ਜਿਹੜਾ ਪਰਮਿਟ ਸੀ, ਡਿਊਟੀ ਸੀ, ਸਾਡੇ ਸਾਥੀ ਆ ਜਿਹੜੇ ਉਹ ਡਿਊਟੀ ਤੇ ਗਏ ਆ ਜੀ।
ਜਿਹੜੇ ਤੁਹਾਡੇ ਮੌਜੂਦਾ ਅਧਿਕਾਰੀ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਸਾਡੇ ਨਾਲ ਅੱਜ ਆਹ ਭਾਣਾ ਵਰਤਿਆ ਭਾਈ, ਸਾਨੂੰ ਰੋਕਿਆ ਗਿਆ, ਤਾਂ ਉਹਨਾਂ ਦੇ ਬਾਰੇ ਕਿਹਾ ਗਿਆ ਕਿ ਜਿਹੜੀ ਸਰਕਾਰੀ ਬੱਸ ਆ ਉਹਦਾ ਪਰਮਿਟ ਨਹੀਂ ਹੈਗਾ, ਉਹ ਗੈਰ ਕਾਨੂੰਨੀ ਢੰਗ ਦੇ ਨਾਲ ਇਸ ਰੂਟ ਦੇ ਉੱਤੇ ਚੱਲ ਰਹੀ ਹੈ?
ਬਲਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਬੱਸ ਸੀਗੀ, ਪ੍ਰਾਈਵੇਟ ਬੱਸਾਂ ਸੀ, ਦੋ ਬੱਸਾਂ ਚੱਲ ਰਹੀਆਂ ਸੀ, ਉਹ ਬਿਲਕੁਲ ਉਹਨਾਂ ਕੋਲ ਵੀ ਕੋਈ ਪਰਮਿਟ ਨਹੀਂ ਹੈਗਾ। ਲਗਭਗ ਦੋ ਸਾਲ ਤੋਂ ਬੱਸਾਂ ਚੱਲ ਰਹੀਆਂ ਉੱਥੇ। ਉਹ ਬੱਸਾਂ ਅਨਲੀਗਲ ਬੱਸਾਂ, ਉਹਨਾਂ ਕੋਲ ਵੀ ਬਕਾਇਦਾ ਕੋਈ ਪਰਮਿਟ ਨਹੀਂ। ਸਾਡੀ ਤਾਂ ਸਾਡੇ ਜਿਹੜੇ ਉੱਚ ਅਧਿਕਾਰੀ ਆ ਉਹਨਾਂ ਉਹ ਦੱਸ ਸਕਦੇ ਆ ਵੀ ਉਹਨਾਂ ਕੋਲ ਪਰਮਿਟ ਹੈਗਾ ਜਾਂ ਨਾ ਹੈਗਾ, ਸਾਡੀ ਗੱਡੀ ਕੋਲ ਪਰਮਿਟ ਹੈਗਾ ਜਾਂ ਨਾ ਹੈਗਾ, ਇਹਨਾਂ ਨੇ ਅਪਲਾਈ ਕੀਤਾ ਜਾਂ ਨਾ ਕੀਤਾ। ਪਰ ਗੱਲ ਇਹ ਹੈ ਵੀ ਇਸ ਟਾਈਮ ਜਿਹੜੇ ਹਾਲਾਤ ਨੇ, ਜਿਹੜੇ ਪ੍ਰਸ਼ਾਸਨ ਆ, ਪੁਲਿਸ ਦੇ ਅਧਿਕਾਰੀ ਸੀ, ਉਹਨਾਂ ਵੱਲੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਸਾਡੇ ਡਰਾਈਵਰ ਕੰਡਕਟਰ ਨੇ ਜਿਹੜੇ ਕੁੱਟੇ ਗਏ ਨੇ, ਮਾਰੇ ਗਏ ਨੇ। ਕਿਹੜੇ ਕਾਨੂੰਨ ਦੇ ਤਹਿਤ ਡਰਾਈਵਰ ਕੰਡਕਟਰ ਨੂੰ ਅੱਜ ਕੁੱਟ ਧੂ ਕੇ ਥਾਣੇ ਲਿਆਂਦਾ ਗਿਆ, ਜਿਹਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਚੁੱਕੀ ਹੈ। ਸਾਡੀ ਮੰਗ ਹੈ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਵੀ ਇਹਨਾਂ ਦੇ ਉੱਪਰ ਬਣਦੀ ਜਿਹੜੀ ਵਿਭਾਗੀ ਕਾਰਵਾਈ ਉਹ ਕੀਤੀ ਜਾਵੇ।
ਜੀ, ਤੁਸੀਂ ਸਾਡੇ ਨਾਲ ਫੋਨ ਕਾਲ ਤੇ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।